ਤੁਹਾਡੇ ਸਾਹਮਣੇ ਟੱਕਾ ਮਾਰਦਾ ਟੱਕਾ ਨਹੀਂ ਮਾਰਿਆ ਤੇਰੇ ਵਾਸਤੇ ਵੀ ਆ ਜਾ ਰਿਹਾ ਤੁਹਾਡੇ ਵਾਸਤੇ ਵੀ ਜਾਣ ਆ ਰਿਹਾ ਮੈਨੂੰ ਸਵਾਲ ਕਰ ਦੇਣਾ 14 ਚ ਵੋਟ ਪਾਈ ਤੁਸੀਂ ਇਸ ਕਰਕੇ ਵੀ ਤੁਸੀਂ ਕਾਂਗਰਸ ਪਾਰਟੀ ਦੇ ਖਿਲਾਫ ਬੋਲਦੇ ਸੀ ਅਸੀਂ ਵੋਟ ਪਾਈ 19 ਚ ਤੁਸੀਂ ਜਾਨ ਖੜੇ ਤੁਸੀਂ ਹਾਰ ਕੇ ਬਿਲਕੁਲ ਬੜੀਆਂ ਵੀਡੀਓ ਨੇ ਤੁਸੀਂ ਕਾਂਗਰਸ ਪਾਰਟੀ ਦੇ ਖਿਲਾਫ ਬੋਲਿਆ ਐਸਾ ਕੀ ਹੋ ਗਿਆ ਬਦਲ ਗਿਆ ਨੀ ਨੀ ਬੈ ਮਨ ਗਿਆ ਸਾਰੇ ਸਾਰੇ ਆ ਰਹੀ ਹੈ ਸਾਰੇ ਮੁਲਕ ਫਿਰका ਪ੍ਰਸਤੀ ਫੈਲ ਰਿਹਾ ਹੈ ਮਤਲਬ ਹਿੰਦੂ ਮੁਸਲਮਾਨ ਰੌਲਾ ਪਾਇਆ ਜਾ ਰਿਹਾ ਮੁਲਕ ਦੇ ਮਤਲਬ ਸਾਡਾ ਭਰੋਸਾ ਕੀ ਸੀ ਤੁਸੀਂ ਪਾਰਟੀ ਬਦਲ ਲਈ ਸਾਡਾ ਭਰੋਸਾ ਕਿਥੇ ਗਿਆ ਚਲੋ ਦੂਜੀ ਬੇਨਤੀ ਛੋਟੀ ਜੀ ਇੱਕ ਛੋਟੀ ਜੀ ਬੇਨਤੀ ਛੋਟੀ ਜੀ ਬੇਨਤੀ ਉਹ ਖੜ ਜਾ ਭਾਈ ਐਡਾ ਕਾਲਾ ਨਾ ਬੈ ਖੜ ਜਾ ਗਾਂਧੀ ਸਾਹਿਬ ਮੈਂ ਵੀ ਦੂਜੀ ਬੇਨਤੀ 84 ਸਾਡੇ ਸਿੱਖਾਂ ਦਾ ਘਾਣ ਹੋਇਆ ਸੱਜਣ ਕੁਮਾਰ ਟਾਈਟਲਰ ਵਰਗਿਆਂ ਨੇ ਕੀਤਾ ਤੁਸੀਂ ਆ ਗਏ ਹੋ ਕਿ ਤੁਸੀਂ ਸਾਡਾ ਸਾਥ ਦੇਵੋਗੇ ਸਾਨੂੰ ਇਨਸਾਫ ਦਿਵਾਓਗੇ ਤੁਸੀਂ ਫੱਟੋ ਆ ਰਹੇ ਸਸ ਤੁਸੀਂ ਸਿੱਖਾਂ ਨੂੰ ਇਨਸਾਫ ਦਿਵਾਓਗੇ ਤੁਸੀਂ ਸਿੱਖਾਂ ਨੂੰ ਇਨਸਾਫ ਤੁਸੀਂ ਸਿੱਖਾਂ ਨੂੰ ਦੇਵਾਂਗੇ ਪਰਵਾਨਾ ਜੀ ਆਜੋ ਭਾਈ ਕੰਮ ਨਹੀਂ ਕਰੀ ਮਾਰਨ ਭਰਾ ਨੂੰ ਸਾਡਾ ਧੱਕਾ ਮਾਰਦਾ ਧੱਕਾ ਨਹੀਂ ਮਾਰਦਾ